ਅੰਗਦ ਸਿੰਘ, ਜੋ ਕਿ ਬਹਾਦਰਗੜ੍ਹ ਦੇ ਏਰੀਏ ਦਾ ਰਹਿਣ ਵਾਲਾ ਵਿਅਕਤੀ ਹੈ, ਜਿਸ ਨੇ ਕੰਪਲੇਂਟ ਕੀਤੀ ਸੀ ਕਿ ਉਸ ਦਾ ਮੋਬਾਈਲ ਗੁੰਮ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਉਸ ਦੀ ਸੂਚਨਾ ਪੰਜਾਬ ਪੁਲਿਸ ਦੇ ਸਾਰੇ ਗਰੁੱਪਾਂ ਦੇ ਵਿੱਚ ਸ਼ੇਅਰ ਹੋਈ। ਇਸ ਦੀ ਜਾਣਕਾਰੀ ASI ਹਰਦੇਵ ਸਿੰਘ ਤੱਕ ਪਹੁੰਚੀ। ਜਦੋਂ ASI ਹਰਦੇਵ ਸਿੰਘ ਨੂੰ ਇਹ ਗੁੰਮਿਆ ਹੋਇਆ ਮੋਬਾਈਲ ਮਿਲਿਆ ਤਾਂ ਉਹਨਾਂ ਨੇ ਅੰਗਦ ਸਿੰਘ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਡਿਊਟੀ ਦੇ ਉੱਪਰ ਤੈਨਾਤ ASI ਹਰਦੇਵ ਸਿੰਘ ਕੋਲ ਅੰਗਦ ਸਿੰਘ ਪਹੁੰਚਿਆ ਤੇ ASI ਹਰਦੇਵ ਸਿੰਘ ਨੇ ਉਹਨਾਂ ਨੂੰ ਉਹਨਾਂ ਦਾ ਮੋਬਾਈਲ ਵਾਪਸ ਕੀਤਾ। ਜਿਸ ਮੌਕੇ ਅੰਗਦ ਸਿੰਘ ਨੇ ASI ਹਰਦੇਵ ਸਿੰਘ ਦਾ ਅਤੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ। ਜਿਸ ਤੋਂ ਬਾਅਦ ਸਾਡੀ ਟੀਮ ਨੇ ਜਦੋਂ ASI ਹਰਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਸਰ ਜੀ, ਮੇਰਾ ਮੋਬਾਈਲ ਨਾ ਥਾਪਰ ਕਾਲਜ ਦੇ ਕੋਲ ਗਿਰ ਗਿਆ ਸੀ ਕਈ ਦਿਨ ਪਹਿਲਾਂ ਜੀ, ਔਰ ਹਰਦੇਵ ਜੀ ਨੇ ਉਹ ਉੱਥੋਂ ਮੋਬਾਈਲ ਦੇ ਵਿੱਚੋਂ ਮੇਰਾ ਨੰਬਰ ਲੈ ਕੇ ਮੈਨੂੰ ਸਪੈਸ਼ਲ ਤੌਰ ਤੇ ਫੋਨ ਕੀਤਾ ਜੀ, ਔਰ ਮੈਨੂੰ ਉਹਨਾਂ ਨੇ ਮੋਬਾਈਲ ਦਿੱਤਾ। ਮੋਬਾਈਲ ਕਾਫੀ ਮਹਿੰਗਾ ਸੀ ਸਰ, ਔਰ ਜਦੋਂ ਮੋਬਾਈਲ ਗਿਰਿਆ ਔਰ ਮੈਂ ਕਾਫੀ ਪਰੇਸ਼ਾਨ ਹੋ ਗਿਆ ਜੀ। ਤੇ ਥੋੜ੍ਹੇ ਟਾਈਮ ਬਾਅਦ ਹਰਦੇਵ ਜੀ ਦਾ ਫੋਨ ਆਇਆ ਵੀ ਇਹ ਮੇਰੇ ਕੋਲ ਫੋਨ ਹੈ, ਇਹ ਵੀ ਆ ਕੇ ਆਪਣੀ ਆਈਡੀ ਦਿਓ ਔਰ ਫੋਨ ਲੈ ਜਾਓ। ਤੇ ਮੈਂ ਧੰਨਵਾਦ ਕਰਦਾ ਹਰਦੇਵ ਜੀ ਦਾ, ਪੁਲਿਸ ਵਿਭਾਗ ਦਾ ਜੀ, ਜਿਨ੍ਹਾਂ ਨੇ ਮੇਰਾ ਮੋਬਾਈਲ ਲੱਭ ਕੇ ਦਿੱਤਾ ਜੀ। ਇੱਕ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਉਹਨਾਂ ਨੇ, ਹਰਦੇਵ ਜੀ ਨੇ।
ਤੁਸੀਂ ਸਮਝਦੇ ਹੋ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਸਾਡੀ ਹਰ ਇੱਕ ਚੀਜ਼ ਮੋਬਾਈਲ ਦੇ ਵਿੱਚ ਹੁੰਦੀ ਹੈ, ਜੇਕਰ ਮੋਬਾਈਲ ਨਾ ਮਿਲਦਾ ਤਾਂ ਕਿਤੇ ਨਾ ਕਿਤੇ ਉਹਦਾ ਨੁਕਸਾਨ ਵੀ ਤੁਹਾਨੂੰ ਜ਼ਰੂਰ ਹੁੰਦਾ?
ਬਿਲਕੁਲ ਨੁਕਸਾਨ ਹੋ ਜਾਂਦਾ ਸਰ ਜੀ, ਕੰਪਨੀ ਡਾਟਾ, ਕੋਈ ਪਰਸਨਲ ਫੋਟੋ ਵਗੈਰਾ ਪਈਆਂ ਨੇ ਸਾਡੇ ਵਿੱਚ, ਇਸ ਕਰਕੇ ਕਾਫੀ ਨੁਕਸਾਨ ਹੋ ਸਕਦਾ ਸਰ ਜੀ।
ਤੇ ਤੁਸੀਂ ਇਸ ਤੇ ਹਰਦੇਵ ਜੀ ਤੇ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹੋ?
ਬਹੁਤ ਬਹੁਤ ਧੰਨਵਾਦ ਕਰਨਾ ਸਰ ਜੀ ਦਾ, ਬਹੁਤ ਮਿਹਰਬਾਨੀ ਸਰ ਇਹਨਾਂ ਦੀ, ਬਹੁਤ ਇਮਾਨਦਾਰੀ ਨਾਲ ਫੋਨ ਵਾਪਸ ਕੀਤਾ ਸਰ ਨੇ ਮੇਰਾ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਸੀ ਹਰਦੇਵ ਸਿੰਘ।
ਹਰਦੇਵ ਸਿੰਘ, ਜਿਹੜਾ ਅੱਜ ਤੁਸੀਂ ਮੋਬਾਈਲ ਦਿੱਤਾ ਹੈ, ਇਹਦੇ ਬਾਰੇ ਦੱਸ ਦਿਓ, ਕਿੱਥੋਂ ਮਿਲਿਆ ਸੀ?
ਇਹ ਕੁਛ ਦਿਨ ਪਹਿਲਾਂ ਸਾਡੀ ਡਿਊਟੀ ਸਿਵਲ ਲਾਈਨ ਲਾਈਟਾਂ ਤੇ ਡਿਊਟੀ ਸੀਗੀ ਤੇ ਅਸੀਂ ਆਪਣੀ ਡਿਊਟੀ ਕਰ ਰਹੇ ਸੀ, ਮੇਰੇ ਨਾਲ PHG Narendra Singh, ਤੇ ਅਸੀਂ ਕੁਦਰਤੀ ਉੱਥੇ ਆਪਣੀ ਟ੍ਰੈਫਿਕ ਨੂੰ ਲੰਘਾ ਰਹੇ ਸੀਗੇ ਤੇ ਸਾਨੂੰ ਇੱਕ ਮੋਬਾਈਲ ਮਿਲਿਆ। ਮੋਬਾਈਲ ਮਿਲਣ ਤੋਂ ਬਾਅਦ ਮੈਂ ਉੱਥੇ ਜਿੰਨੇ ਵੀ ਰੇਹੜੀ ਵਾਲੇ ਜਾਂ ਆਪਣੇ ਬੱਚੇ ਸੀ ਥਾਪਰ ਯੂਨੀਵਰਸਿਟੀ ਵਾਲੇ, ਮੈਂ ਉਹਨਾਂ ਸਾਰਿਆਂ ਨੂੰ ਇਹ ਗੱਲ ਕਹੀ ਕਿ ਸਾਡੇ ਕੋਲ ਇੱਕ ਮੋਬਾਈਲ ਸਾਨੂੰ ਮਿਲਿਆ, ਅਗਰ ਕਿਸੇ ਦਾ ਵੀ ਹੋਵੇ ਤਾਂ ਆਪਣੀ ਆਈਡੀ ਪ੍ਰੂਫ ਦਿਖਾ ਕੇ ਆਪਣਾ ਮੋਬਾਈਲ ਸਾਡੇ ਤੋਂ ਲੈ ਸਕਦਾ ਹੈ। ਔਰ ਜਿਨ੍ਹਾਂ ਨੂੰ ਮੈਂ ਆਪਣਾ ਨਾਮ ਹੀ ਦੱਸਿਆ ਤੇ ਆਪਣਾ ਉਹ ਪੋਸਟ ਵੀ ਦੱਸੀ ਵੀ ਸਾਡੇ ਕੋਲ ਇੱਥੇ ਆ ਕੇ ਸਾਡੇ ਕੋਲ ਲੈ ਸਕਦੇ ਨੇ। ਕੁਛ ਦਿਨ ਬਾਅਦ ਮੈਂ ਪਰਤ ਕੇ ਉਸ ਮੋਬਾਈਲ ਨੂੰ ਚਾਲੂ ਕਰਕੇ, ਜਿਹੜਾ ਡੈੱਡ ਸੀਗਾ, ਚਾਲੂ ਕਰਕੇ ਮੈਂ ਇਹਨਾਂ ਦਾ ਨੰਬਰ ਵਗੈਰਾ ਸੰਪਰਕ ਕੀਤਾ ਇਹਨਾਂ ਨਾਲ, ਵੀਰ ਨਾਲ, ਜੋ ਅੰਗਦ ਜੀ ਨੇ। ਇਹ ਕਹਿੰਦੇ ਵੀ ਸਾਡਾ ਫੋਨ ਡਿੱਗਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਜੇ ਅਗਰ ਤੁਹਾਡਾ ਫੋਨ ਹੈ ਤਾਂ ਆਪਣਾ ਆਈਡੀ ਵਗੈਰਾ ਲੈ ਕੇ ਤੇ ਤੁਸੀਂ ਆ ਕੇ ਮੇਰੇ ਤੋਂ ਆਪਣਾ ਫੋਨ ਜਿਹੜਾ ਰਿਸੀਵ ਕਰ ਸਕਦੇ ਹੋ। ਤੇ ਕੁਛ ਦਿਨ ਇਹ ਨਹੀਂ ਆ ਸਕੇ, ਕਹਿੰਦੇ ਸੀ ਮੈਂ ਬਿਮਾਰ ਸੀਗਾ। ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਅੱਜ ਫਿਰ ਸਵੇਰੇ ਫੋਨ ਕੀਤਾ ਸੀਗਾ। ਮੈਂ ਕਿਹਾ ਵੀਰ ਜੀ, ਆਪਣਾ ਫੋਨ ਆ ਕੇ ਲੈ ਜਾਓ, ਮੇਰੇ ਕੋਲ ਤੁਹਾਡਾ ਫੋਨ ਪਿਆ ਹੈ। ਜਿਹੜੇ ਵੀਰ ਅੱਜ ਆਏ ਸੀ ਔਰ ਜਿਨ੍ਹਾਂ ਨੂੰ ਮੈਂ ਆਪਣਾ ਮੋਬਾਈਲ ਜਿਹੜਾ ਸੀ ਇਹਨਾਂ ਦੇ ਹਵਾਲੇ ਕੀਤਾ।
ਤੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਵੀਰ ਅੰਗਦ ਦਾ ਨਾਂ ਹੈ, ਇਹ ਰਾਜਪੁਰਾ ਦੱਸ ਰਹੇ ਨੇ ਵੀ ਮੈਂ ਉੱਥੋਂ ਦਾ ਰਹਿਣ ਵਾਲਾ, ਇੱਥੇ ਮੈਂ ਕੰਪਨੀ 'ਚ ਕੰਮ ਕਰਦਾ।